ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਅੱਜ ਹਰਪ੍ਰੀਤ ਦੇਗ ਤਿਆਰ ਕਰ ਰਿਹਾ ਆ ਤੇ ਨਾਲ ਦੀ ਨਾਲ ਸਿਮਰਨ ਕਰ ਰਿਹਾ ਆ। ਅਸਲ ਵਿੱਚ ਇਹਦੀ ਮਾਸੀ ਜੀ ਆ ਰਹੇ ਆ ਸਾਡੇ ਕੋਲ ਤੇ ਉਹਨਾਂ ਦੇ ਆਉਣ ਦੇ ਵਿੱਚ ਉਹ ਕਹਿੰਦੇ ਕਿ ਅੱਜ ਕੋਈ ਵੀ ਚਾਹ ਪਕੌੜੇ ਜਾਂ ਠੰਡਾ ਠੁੰਡਾ ਕੁਛ ਨਹੀਂ ਗਾ ਪੀਣਾ ਹੈਗਾ। ਤੇ ਹਰਪ੍ਰੀਤ ਨੇ ਫਿਰ ਦੇਗ ਤਿਆਰ ਕੀਤੀ ਹੈ ਤੇ ਆਉਂਦੇ ਆ ਤੇ ਛਕਾਉਂਦੇ ਆ ਉਹਨਾਂ ਨੂੰ। ਬਾਕੀ ਤੁਹਾਨੂੰ ਪਤਾ ਹੀ ਹੈ ਕਿ ਹਰਪ੍ਰੀਤ ਉਹਨਾਂ ਦੀ ਮਤਲਬ ਘਰੇ ਜਾ ਕੇ ਨਾਲ ਰਹਿੰਦਾ ਆ ਤੇ ਨਾਲ ਦੀ ਨਾਲ ਕੰਮ ਵੀ ਕਰਦਾ ਆ, ਆਪਣਾ ਸਿੱਖਦਾ ਆ, ਹੈ ਨਾ, ਤੇ ਨਾਲ ਦੀ ਨਾਲ ਪੜ੍ਹਦਾ ਵੀ ਆ। ਤੇ ਬਾਕੀ ਤੁਸੀਂ ਬਹੁਤ ਪਿਆਰ ਦੇ ਰਹੇ ਹੋ ਸਾਰੇ ਜਾਣੇ ਹਰਪ੍ਰੀਤ ਨੂੰ ਵੀ, ਤੇ ਜਿਹੜੇ ਮਤਲਬ ਕਿ ਮੈਂ ਆਪਣੇ ਚੈਨਲ 'ਤੇ ਵਲੋਗ ਪਾ ਰਹੀ ਆ ਜਾਂ ਆਪਣਾ ਫੂਡ ਚੈਨਲ ਹੈ ਮੇਰਾ Simran food vlog, ਉਹਦੇ ਉੱਤੇ ਸਾਰੇ ਤੁਸੀਂ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਿਮਰਨ ਠੀਕ ਆ, ਸਿਮਰਨ, ਸਿਮਰਨ। ਚੁੱਕ ਲਿਆਉਂਦੇ ਇਹਨਾਂ ਨੂੰ।
ਬਰਫ਼ ਲਿਆਵਾਂ?
ਨਹੀਂ, ਰੋਟੀ ਨਹੀਂ ਚਾਹੀਦੀ, ਸਬਜ਼ੀ ਦੇ ਦਿਓ।
ਪਾਣੀ ਲਿਆਵਾਂ?
ਹਾਂ, ਬਸ।
ਮਾਰ ਰੋਟੀ ਆਪਣਾ ਨਾ ਕਰ ਮੇਰੇ ਘਰ।
ਇੱਧਰ ਵੇਖੋ ਕਿੱਦਾਂ ਫਿਰ ਬਾਜੀ ਤਿਆਰ ਨਹੀਂ ਹੋਏ?
ਹੋ ਗਿਆ, ਮੈਂ ਕੱਪੜੇ ਪਾਉਣੇ ਕੱਲੇ।
ਸਰਦਾਈ ਹੈਪੀ ਆ ਵੀ ਖਾ ਲੈਂਦੇ ਹੁੰਦੇ ਬਾਅਦ ਚੋਂ।
ਇਹਦੀ ਸਬਜ਼ੀ ਬਣ ਜਾਂਦੀ ਹੈ।
ਹੈ ਤੇ ਇਹਦੀ ਸਬਜ਼ੀ ਬਣਾ ਕੇ ਦੱਸਿਓ ਹਾਂ ਰੈਸਪੀ ਨਾਲੇ। ਇਹ ਕਿੱਡਾ ਵਧੀਆ ਵੇਖਣ ਨੂੰ ਕਿੰਨਾ ਸਵਾਦ ਲੱਗਣ ਡਿਆ ਹੈ।
ਮੰਮਾ ਜੀ, ਪੀਣ ਨੂੰ ਭਾਵੇਂ ਸਵਾਦ ਨਾ ਹੋਵੇ, ਪਰ ਫ੍ਰੈਗਨੈਂਸ ਜੋ ਨਾ ਮੈਨੂੰ ਤੇ ਲੱਗਣ ਦੀ
ਫ੍ਰੈਗਨੈਂਸ ਹੀ ਬੜੀ ਵਧੀਆ ਲੱਗਦੀ ਪੁੱਤ, ਸਵਾਦ ਹੁੰਦੀ ਆ।
ਪੂਰੀ ਨਾ ਮਿਰਚ ਵਾਂਗੂ ਚੁੱਭਣ ਦੀ ਨਾ ਕਰੇ, ਮਿਰਚ ਵਾਂਗੂ।
ਕਾਲੀਆਂ ਮਿਰਚਾਂ ਪਾਈਆਂ ਹੁੰਦੀਆਂ ਨਾ ਵਿੱਚ।
ਛੇਤੀ ਛੇਤੀ ਅਰਦਾਸ ਕਰੀਏ।
ਕਰਨ, ਤੇਰੇ ਮੂੰਹ 'ਚ ਤੇ ਪਾਣੀ ਆਉਂਦਾ, ਮੈਂ ਸੁਣਿਆ ਨੱਕ 'ਚ ਵੀ ਆਈ ਜਾਂਦਾ ਨਾਲ। ਕਹਿੰਦਾ ਨੱਕ 'ਚ ਵੀ ਨਾਲ।
ਮਿਰਚ ਹੀ ਬਹੁਤੀ ਤਿੱਖੀ ਹੈ ਨਾ, ਤਾਂ ਕਰਕੇ।
ਅੱਛਾ ਅੱਛਾ। ਹੈਪੀ, ਛੇਤੀ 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 ਕਰੀਏ। ਚੱਲ ਕਰ ਅਰਦਾਸ ਫਿਰ। ਚੱਲ ਠੀਕ ਆ, ਚਲੋ ਮਹਾਰਾਜ ਦਾ ਨਾਂ ਲਓ। ਇਹ ਰਗੜਾ ਹੈ।
ਪਹਿਲੇ ਜੈਕਾਰਾ ਲਾਉਣਾ।
ਉਹਨਾਂ ਦੇ ਖਾਣ ਵਾਸਤੇ ਦੱਸਦਾ ਮੈਂ ਕਿਹਾ ਆਪਣੀ
ਗੁਰਮੇਹਰ ਨੇ ਖੰਡ ਖਾ ਖਾ ਕੇ ਰੱਜ ਜਾਣਾ। ਜੂਠਾ ਤਾਂ ਨਹੀਂ ਹੈ? ਨਹੀਂ, ਇਹਨੇ ਇਹਦੇ ਨਾਲ ਹੀ ਮੈਂ ਪਾ ਦੇ। ਇਹ 'ਚ ਪਾ ਦੇ। ਇੰਨਾ ਜ਼ਿਆਦਾ ਡਨ ਨਾ ਕਰ ਹਰਪ੍ਰੀਤ, ਤੇ ਵਿੱਚ ਰਹਿ ਵੀ ਜਾਂਦਾ। ਗੁਰਮੇਹਰ ਆ ਜਾਓ।
ਉਹ
ਇਹਨਾਂ ਤੇ ਠੀਕ ਹੀ ਉਹ ਖਰਾਬ ਹੋ ਗਿਆ।
ਕਾਤੋਂ?
ਆ ਠੰਡ ਨਾਲ ਜ਼ਿਆਦਾ ਪੂਰੀ ਪੈ ਜਾਂਦੀ, ਹੁਣ ਧੁੱਪ ਲੱਗਦੀ ਹੈ ਨਾ, ਉਹ ਦਾਣੇ ਜਿਹੜੇ ਫੁੱਲ ਕੇ ਤੇ ਖੱਟੇ ਹੁੰਦੇ ਨੇ।
ਮੌਸਮ ਦਾ ਕਰਕੇ ਖਰਾਬ।
ਜੈਕਾਰਾ ਲਾ ਕੇ ਤੂੰ ਲਾ ਦੇ ਜੈਕਾਰਾ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਕਿੱਥੇ ਵਿੱਚ ਕਿੱਥੇ ਜਾਣਾ?
ਨਿਕਲਿਆ ਤਾਂ
ਪੀਲਾ ਗਾ ਕੇ।
ਬਹੁਤਾ ਹੀ ਸਵਾਦ ਬਣਿਆ ਜੋ ਪ੍ਰੀਤੀ।
ਪੀਲਾ ਪੀਲਾ ਦੋਰੇ ਕੋਲ ਨੂੰ ਪਹਿਲਾਂ ਪੀਲਾ।
ਸਾਲਟ ਵੀ ਘੱਟ।
ਪਤਾ ਲੱਗੂਗਾ। ਲੋਲੀਪੌਪ ਖਾਣ ਦੇ।
ਮਿਰਚ ਤੇਜ਼ ਆ ਨਾ।
ਨਹੀਂ, ਠੀਕ।
ਚਲੋ।
ਓਕੇ।
ਆ ਹਰ ਵਾਰੀ ਕਹਿ ਦਿੰਦੇ ਹੁੰਦੇ ਹੁੰਦੇ ਹੈ ਨਹੀਂ। ਆਵਾਂਗੇ ਆਵਾਂਗੇ। ਹੈਂ ਦੀਦੀ?
ਹਾਂਜੀ।
ਆਇਓ ਸਾਰੇ ਜਾਣੇ।
ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ। ਗੁਰਮੀਤ ਚਲੋ ਚੰਗਾ ਮਾਸਟਰ ਜੀ। ਮਾਸਟਰ ਜੀ ਆਇਓ, ਮਾਰਿਓ ਗੇੜਾ।
ਠੀਕ ਆ।
ਤਾਈ ਜੀ ਚਲੋ ਚੱਲੀਏ, ਆਇਓ।
ਹੈਂ, ਮੈਂ ਤੁਹਾਨੂੰ ਕਿਹਾ ਕਿ ਛੁੱਟੀਆਂ 'ਚ ਮੇਰੇ ਕੋਲ ਭੇਜ ਦਿਓ, ਤੁਸੀਂ ਭੇਜਿਆ ਨਹੀਂ।
ਇਹਨੂੰ ਵੀ ਇਹਨੂੰ ਦੇ ਦਿਓ।
ਹੁਣ ਤੂੰ ਲੈ ਚੱਲਿਆ ਵੱਡੇ ਵੀਰੇ ਨੂੰ, ਮੇਰੇ ਕੋਲ ਰਹਿਣ ਨਹੀਂ ਆਇਆ ਹੈ। ਚੱਲ ਠੀਕ ਆ ਪੁੱਤ, ਐਨ ਮਨ ਲਾ ਕੇ ਕੰਮ ਕਰਨਾ ਵਾ। ਹੂੰ।
ਇਧਰ ਰਹਿਣਾ ਆਉਂਗਾ।
ਹੁਣ ਬੱਚਾ ਪਾ ਕੇ ਮਿਲ ਲਾ ਫਿਰ ਕੇ।
ਪੇਪਰ ਹੋਣ ਲੱਗੇ ਨਾ 15 ਨੂੰ, ਕੱਲ ਪੇਪਰ ਹੈ ਮੇਰਾ।
ਠੀਕ ਆ।
ਉਸ ਤੋਂ ਬਾਅਦ ਜਦੋਂ ਛੁੱਟੀਆਂ ਪੈਣਗੀਆਂ ਮੈਂ ਪੱਕਾ ਆਊਂਗਾ।
ਆ ਬੂਟ ਤੇਰੇ ਆ?
ਮੰਮੀ ਦਾ ਫੋਨ।
ਚੰਗਾ ਭਾਈ, ਬਾਏ ਬਾਏ ਸਾਰਿਆਂ ਨੂੰ।
ਚਲੋ ਠੀਕ ਆ, ਬਾਏ।
ਹੂੰ, ਬਾਏ ਸਾਹਿਬ।
ਬਾਏ ਕਰ ਮਾਸੀ।
ਉਹਨੂੰ ਇੱਥੇ ਛੱਡ ਜਾਓ।
ਤੂੰ ਇੱਥੇ ਰਹਿ। ਕੈਡੋ ਕਰੋ ਤੂੰ।
ਬਾਏ। ਕਿਆ ਤੁਸੀਂ ਕਹਿਣਾ ਬਾਏ ਬਾਏ, ਉਹ ਆਂਦਾ ਨਹੀਂ ਕਰਨੇ ਰਹਿ ਗਿਆ ਆ ਕਿ ਬਾਏ ਨਹੀਂ ਕਰਨਾ।
ਭਰਾ ਰਹਿ ਗਿਆ।
ਕਰਨ ਵੀਰ, ਚਲੋ ਬਾਏ ਕਰ ਦੋ ਮਾਸੀ ਜੀ।
ਚਲੋ ਸਤਿ ਸ਼੍ਰੀ ਅਕਾਲ, ਬਾਏ ਬਾਏ।
ਮੇਰਾ ਸੋਹਣਾ ਭਰਾ, ਮੇਰਾ ਸੋਹਣਾ ਭਰਾ ਮੈਨੂੰ ਕਿੰਨੀ ਮਿਹਨਤ ਕਰਦਾ।